ਸੁਪਨੇ ਵੱਡੇ ਹੋਣ ਤਾਂ ਉਹਨਾਂ ਨੂੰ ਪੂਰਾ ਹੋਣ ਲਈ ਸਮਾਂ ਲੱਗਦਾ ਹੈ। ਇਹ ਸਿੱਧ ਕਰ ਦਿਖਾਇਆ ਹੈ ਗ੍ਰੈਜੂਏਸ਼ਨ ਕਰ ਰਹੀ ਇੱਕ ਲੜਕੀ ਵੱਲੋਂ, ਜਿਸ ਵੱਲੋਂ ਆਪਣਾ ਨਾਮ ਜਿਹੜਾ ਹੈਗਾ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਇਆ ਗਿਆ। ਉਸ ਵੱਲੋਂ ਇੱਕ 7ਵੀਂ ਕਲਾਸ ਦੇ ਵਿੱਚ ਸੁਪਨਾ ਵੇਖਿਆ ਗਿਆ ਸੀ ਵੀ ਆਪਣਾ ਨਾਮ ਹੈ ਜਿਹੜਾ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਉਣਾ। ਸਾਡੇ ਨਾਲ ਲੜਕੀ ਮੌਜੂਦ ਆ, ਗੱਲਬਾਤ ਕਰਾਂਗੇ। ਬੱਚੇ, ਕੀ ਨਾਮ ਹੈ ਤੁਹਾਡਾ? ਕੀ ਤੁਹਾਡੀ ਪ੍ਰਾਪਤੀ ਸੀ ਜਿਹੜਾ ਤੁਹਾਡਾ ਨਾਮ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਹੋਇਆ?
ਸਰ, ਸਭ ਤੋਂ ਪਹਿਲਾਂ ਗੁੱਡ ਆਫਟਰਨੂਨ ਸਰ। ਮੇਰਾ ਨਾਮ ਗੁਰਸ਼ਰਨ ਕੌਰ ਹੈ ਅਤੇ ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਅਤੇ ਜਿਹੜਾ ਮੇਰਾ ਇਹ India book of records 'ਚ ਜਿਹੜਾ ਮੇਰਾ ਨਾਮ ਦਰਜ ਹੋਇਆ ਹੈਗਾ, ਇਹ world record ਪਹਿਲਾਂ ਬਣਿਆ ਹੋਇਆ ਸੀਗਾ 2 ਮਿੰਟ ਵਿੱਚ 5 ਕਵਿਤਾਵਾਂ ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ, ਅਤੇ ਮੈਂ ਉਸ ਰਿਕਾਰਡ ਨੂੰ ਬ੍ਰੇਕ ਡਾਊਨ ਕਰਕੇ 1.5 ਮਿੰਟ ਵਿੱਚ, 1 ਮਿੰਟ 30 ਸੈਕਿੰਡ ਵਿੱਚ 8 ਸੈਲਫ ਕੰਪੋਜ਼ਡ poems ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ ਰਿਕਾਰਡ ਬਣਾਇਆ ਹੈਗਾ।
ਗੁਰਸ਼ਰਨ, ਗੱਲ ਕਰੀਏ ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਹੈਗਾ ਚੇਟਕ ਲੱਗੀ ਤੇ ਕਿਸ ਕਿਸ ਦਾ ਸਹਿਯੋਗ ਰਿਹਾ, ਕਿਸ ਤਰ੍ਹਾਂ ਤੁਸੀਂ ਅਪਲਾਈ ਕੀਤਾ?
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਮੈਨੂੰ ਇਸ ਰਿਕਾਰਡਸ ਬਾਰੇ ਪਤਾ ਲੱਗਿਆ ਸੀ 2014 ਵਿੱਚ, ਜਦੋਂ ਮੈਂ ਫੋਰਥ ਸਟੈਂਡਰਡ 'ਚ ਸੀਗੀ। Then ਉਸ ਤੋਂ ਬਾਅਦ ਮੈਂ ਥੋੜ੍ਹਾ ਬਹੁਤ ਸਰਚ ਕਰਨਾ ਸ਼ੁਰੂ ਕੀਤਾ। ਜਿਨ੍ਹਾਂ ਨੇ ਮੈਨੂੰ ਦੱਸਿਆ ਸੀ, ਉਹ ਮੈਨੂੰ ਇੰਗਲਿਸ਼ ਕਰਵਾਉਣ ਵਾਲੇ ਇੱਕ ਟੀਚਰ ਸੀ, ਮੈਡਮ ਰਾਜਵਿੰਦਰ ਕੌਰ। ਉਹਨਾਂ ਨੇ ਜਦੋਂ ਮੈਨੂੰ ਦੱਸਿਆ ਕਿ ਗੁਰਸ਼ਰਨ ਇੱਦਾਂ ਦਾ ਹੁੰਦਾ, ਕਿਉਂਕਿ ਸ਼ੁਰੂ ਤੋਂ ਮੈਂ ਇੱਕ ਬਰਾਈਟ ਸਟੂਡੈਂਟ ਸੀ, ਤਾਂ ਟੀਚਰ ਨੂੰ ਹੁੰਦਾ ਕਿ ਬੱਚਾ ਹੋਰ ਅੱਗੇ ਜਾਵੇ। ਤਾਂ ਉਸ ਟਾਈਮ ਤਾਂ ਕੋਈ ਇੰਨਾ ਜ਼ਿਆਦਾ ਮੈਨੂੰ ਪਤਾ ਹੀ ਨਹੀਂ ਸੀਗਾ। Then ਮੈਂ ਘਰੇ ਜਦੋਂ ਆਈ ਤਾਂ ਮੈਂ ਆਪਣੇ ਫਾਦਰ ਸਾਹਿਬ ਨਾਲ ਇਹ ਗੱਲ ਸਾਂਝੀ ਕੀਤੀ ਕਿ ਇਸ ਤਰ੍ਹਾਂ ਰਿਕਾਰਡ ਹੁੰਦਾ ਹੈਗਾ, ਇਸ ਤਰ੍ਹਾਂ ਬਣਾਇਆ ਜਾ ਸਕਦਾ। ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਇਹ ਥਾਪੜਾ ਦਿੰਦੇ ਗੱਲ ਕਹੀ ਸੀਗੀ ਕਿ ਇਹ ਕੰਮ ਤਾਂ ਔਖਾ ਹੈ, ਪਰ ਕੁਝ ਵੀ ਔਖਾ ਨਹੀਂ ਆ ਜਿਵੇਂ ਧੀ ਠਾਣ ਲਵੇ ਕੁਝ ਵੀ ਕਰਨਾ। ਅਤੇ ਮੈਨੂੰ ਇਹ ਚੀਜ਼ ਕਹੀ ਸੀ ਕਿ ਤੂੰ ਦੁਨੀਆ ਦੇ ਸਾਰੇ ਉਹ ਔਖੇ ਕੰਮ ਕਰਦਾ ਈ ਜਿਹੜੇ ਦੁਨੀਆ ਤੌਬਾ ਕਰਦੀ ਹੈ ਕਰਨ ਤੋਂ, ਫਿਰ ਉਹ ਮੰਨਣ ਲੱਗ ਜਾਣਗੇ ਕਿ ਇਹ ਸੌਖੇ ਹੈ। ਅਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਸ ਮਿਹਨਤ ਨੂੰ ਜਾਰੀ ਰੱਖਿਆ। 2017 ਵਿੱਚ ਜਦੋਂ ਮੈਨੂੰ ਤੁਕਬੰਦੀ ਕਰਨੀ ਆਉਂਦੀ ਸੀ, ਪ੍ਰੋਪਰ ਕਵਿਤਾ ਨਹੀਂ ਸੀ ਲਿਖਣੀ ਆਉਂਦੀ, ਤਾਂ ਮੈਂ ਕੋਸ਼ਿਸ਼ ਕਰਨੀ ਕਿ ਮੈਂ ਕਵਿਤਾ ਲਿਖ ਸਕਾਂ, ਪ੍ਰੋਪਰ ਕਵਿਤਾ ਲਿਖ ਸਕਾਂ। ਜਿਹੜੀ ਮੇਰੀ ਸ਼ੁੱਧ ਕਵਿਤਾ ਸੀ ਸੋਧ ਸਹਿਤ, ਉਹ ਮੈਂ 2021 ਅਗਸਤ ਵਿੱਚ ਲਿਖੀ ਪਹਿਲੀ ਉਹ ਕਵਿਤਾ, ਅਤੇ ਜਿਸ ਦੀ ਸੋਧ ਮੇਰੇ ਸਕੂਲ ਦੇ ਟੀਚਰਸ ਨੇ ਕੀਤੀ ਸੀਗੀ। ਉੱਥੋਂ ਦੇ ਪ੍ਰਿੰਸੀਪਲ ਸੀ ਡਾਕਟਰ ਜਗਸੀਰ ਸਿੰਘ ਸੰਧੂ, ਉਹਨਾਂ ਨੇ ਕੀਤੀ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਸਫ਼ਰ ਸ਼ੁਰੂ ਕੀਤਾ। ਉਸ then ਮੈਨੂੰ ਇਹ ਫੀਲ ਹੋਇਆ ਕਿ ਹੁਣ ਮੈਂ ਕਵਿਤਾ ਲਿਖਣ ਲੱਗ ਗਈ ਹਾਂ ਅਤੇ ਹੁਣ ਮੈਨੂੰ ਅੱਗੇ ਜਾਣਾ ਚਾਹੀਦਾ ਇਸ ਤੋਂ। ਅਤੇ ਉਸ ਤੋਂ ਬਾਅਦ ਮੈਂ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਂ ਇਹ 8 ਕਵਿਤਾਵਾਂ 1 ਘੰਟੇ ਵਿੱਚ ਸਮਾਂ ਤੈਅ ਕੀਤਾ, ਕਿਉਂਕਿ ਕਈ ਵਾਰ ਮਾਇੰਡ ਵਿੱਚ ਵਿਚਾਰ ਨਹੀਂ ਸੀ ਆਉਂਦੇ, ਕਈ ਵਾਰ ਹੱਥ ਨਹੀਂ ਸੀ ਚੱਲਦਾ, ਹੱਥ ਥੱਕ ਜਾਂਦਾ ਸੀ ਉਨੀ ਪ੍ਰੈਕਟਿਸ ਕਰਦੇ ਸਮੇਂ। ਫਿਰ ਮੈਂ 1 ਘੰਟੇ ਤੋਂ ਇਹ ਰਿਡਿਊਸ ਕਰਕੇ ਉਹਨਾਂ ਮਾਇੰਡ ਨੂੰ ਪ੍ਰੈਕਟਿਸ ਦੇ ਨਾਲ ਟ੍ਰੇਨ ਕਰ ਕਰਕੇ ਉਹਨੂੰ 1.5 ਮਿੰਟ ਦਾ ਤੱਕ ਦਾ ਸਮਾਂ ਤੈਅ ਕੀਤਾ।
ਗੁਰਸ਼ਰਨ, ਗੱਲ ਕਰੀਏ ਜਿਸ ਤਰ੍ਹਾਂ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਸੀ ਕਿਸੇ ਨੂੰ ਲਿਖਣ ਦੀ ਚੇਟਕ ਇਹ?
ਨਹੀਂ ਸਰ, ਪਹਿਲਾਂ ਇਸ ਤਰ੍ਹਾਂ ਤਾਂ ਨਹੀਂ ਕਹਿ ਸਕਦੇ ਕਿ ਲਿਖਣ ਦੀ ਚੇਟਕ, ਪਰ ਜਿਹੜੇ ਮੇਰੇ ਫਾਦਰ ਸਾਹਿਬ ਸੀ, ਉਹ ਬਹੁਤ ਸਾਰੀਆਂ ਕਵਿਤਾਵਾਂ ਗੁਣਗੁਣਾਉਂਦੇ ਰਹਿੰਦੇ ਸੀ, ਮੈਨੂੰ ਬਚਪਨ ਵਿੱਚ ਸੁਣਾਉਂਦੇ ਰਿਹਾ ਕਰਦੇ ਸੀ। ਜਦੋਂ ਮੈਂ ਸ਼ਾਮ ਦਾ ਸਮਾਂ ਹੁੰਦਾ ਸੀ ਤਾਂ ਮੈਂ ਉਹਨਾਂ ਕੋਲ ਗੱਲਬਾਤ ਕਰਨ ਲਈ ਬੈਠਣਾ, ਤਾਂ ਉਹਨਾਂ ਮੈਨੂੰ ਬਹੁਤ ਸਾਰੀਆਂ ਤੁਕਾਂ ਜੋੜ ਜੋੜ ਸਿਖਾਉਣੀਆਂ ਅਤੇ ਮੇਰੇ ਖਿਆਲ 'ਚ ਜੋ ਮੇਰੇ ਮਨ ਅੰਦਰ ਅੱਜ ਕਵਿਤਾਵਾਂ ਉਪਜਦੀਆਂ, ਮੈਂ ਉਹਨਾਂ ਨੂੰ ਕਲਮਬੰਦ ਕਰਦੀ ਹਾਂ। ਜੋ ਮੇਰੇ ਬਾਪ ਦੇ ਜਜ਼ਬਾਤ ਸੀਗੇ, ਜੋ ਉਹ ਚਿਣਗ ਉਹਨਾਂ ਦੇ ਅੰਦਰ ਸੀ, ਸ਼ਾਇਦ ਮੈਂ ਉਹਨਾਂ ਦੀ ਕਲਮ ਨੂੰ ਆਪਣੀ ਕਲਮ 'ਚ ਸਮਾ ਕੇ ਅੱਜ ਜੋ ਕੁਝ ਵੀ ਲਿਖ ਰਹੀ ਹਾਂ, ਉਹ ਉਹਨਾਂ ਦੇ ਦੇਣ ਹੈ।
ਫਿਰ ਇਹਨੂੰ ਕਿਸੇ ਆਪਾਂ ਕਹਿ ਦਈਏ ਕਿਤਾਬ ਦਾ ਰੂਪ ਦਿੱਤਾ ਤੁਸੀਂ?
ਜੀ ਸਰ, ਹੁਣ ਤੱਕ ਮੇਰੀਆਂ 2 ਬੁੱਕਸ ਹੈ ਜਿਹੜੀਆਂ ਉਹ ਪਬਲਿਸ਼ ਹੋ ਚੁੱਕੀਆਂ ਹੈਗੀਆਂ। ਜਿਹੜੀ ਪਹਿਲੀ ਕਿਤਾਬ ਸੀ 'ਖਿਆਲਾਂ ਤੋਂ ਸ਼ਬਦਾਂ ਤੱਕ ਦਾ ਸਫ਼ਰ', ਉਹ 2023 ਵਿੱਚ ਪਬਲਿਸ਼ ਹੋਈ ਹੈ। ਉਹ ਇੱਕ ਸਾਂਝਾ ਕਾਵਿ ਸੰਗ੍ਰਹਿ ਸੀ, ਜਿਸ ਵਿੱਚ ਮੇਰੀਆਂ ਕੁਝ ਕੁ poems ਪਬਲਿਸ਼ ਹੋਈਆਂ ਸੀ। Then ਮੈਂ 2025 ਜਨਵਰੀ ਇਸੇ ਸਾਲ ਹੀ ਆਪਣੀ ਸੈਲਫ ਕੰਪੋਜ਼ਡ ਪੂਰੀ poetry ਦੀ ਬੁੱਕ ਪਬਲਿਸ਼ ਕੀਤੀ ਹੈ, ਜਿਸ ਦਾ ਸਿਰਲੇਖ ਹੈ 'ਮੈਂ ਅਤੇ ਬੀਬੀ', ਜਿਸ ਵਿੱਚ ਮੈਂ ਆਪਣੇ ਗ੍ਰੈਂਡਮਦਰ ਦੇ ਰਿਲੇਟਡ ਚੀਜ਼ਾਂ ਲਿਖੀਆਂ ਹੈਗੀਆਂ।
ਗੁਰਸ਼ਰਨ, ਭਵਿੱਖ ਦੀ ਕੀ ਯੋਜਨਾ ਹੈ? ਹੁਣ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਤਾਂ ਦਰਜ ਕਰਾ ਲਿਆ, ਸੁਪਨੇ ਬਹੁਤ ਵੱਡੇ ਨੇ, ਹੋਰ ਕਿਹੜੇ ਕਿਹੜੇ ਸੁਪਨੇ ਵੇਖੇ ਨੇ?
ਦੇਖੋ ਸਰ, ਸੁਪਨੇ ਮਨੁੱਖ ਇਸ ਤਰ੍ਹਾਂ ਹਮੇਸ਼ਾ ਇੱਕ ਜਦੋਂ ਅਸੀਂ ਕਿਸੇ ਟੋਪਰ ਨੂੰ ਸੁਣਦੇ ਹਾਂ ਜਾਂ ਕਿਸੇ ਵੀ ਸਕਸੈਸਫੁਲ ਪਰਸਨ ਨੂੰ ਸੁਣਦੇ ਹਾਂ ਲਾਈਫ 'ਚ, ਤਾਂ ਉਹ ਇਸ ਤਰ੍ਹਾਂ ਕਹਿੰਦੇ ਕਿ ਸੁਪਨੇ ਹਮੇਸ਼ਾ ਵੱਡੇ ਰੱਖੋ। ਜਿਹੜੇ ਵੀ ਇਨਸਾਨ ਹੁਣ ਤੱਕ ਕਾਮਯਾਬ ਹੋਏ ਹੈ, ਉਹ ਇਹੀ ਕਹਿੰਦੇ ਆ ਕਿ ਮੈਂ ਹਜੇ ਹੁਣ ਇਹ ਸੋਚਦਾ ਕਿ ਮੈਂ ਹੋਰ ਵੱਡਾ ਕਿਉਂ ਨਹੀਂ ਸੋਚਿਆ, ਵੱਡੇ ਤੋਂ ਵੱਡਾ ਸੋਚੋ। ਸੋ ਮੇਰਾ ਤਾਂ ਇਹੀ ਮੋਟਿਵ ਹੈ, ਮੇਨ ਮੋਟਿਵ ਹੈ, ਜੋ ਮੇਰਾ ਏਮ ਹੈ ਮੇਰੀ ਲਾਈਫ ਦਾ, ਉਹ ਇਹੀ ਹੈ ਕਿ ਮੈਂ ਲਾਈਫ 'ਚ ਕੁਝ ਇੱਦਾਂ ਕਰਾਂ ਕਿ ਧਰਤ ਪੰਜਾਬ ਮੇਰੇ 'ਤੇ ਮਾਣ ਕਰ ਸਕੇ ਕਿ ਮੈਂ ਉੱਥੇ ਜਨਮੀ, ਉੱਥੇ ਪਲੀ ਹਾਂ ਅਤੇ ਉੱਥੋਂ ਦੇ ਕੁਝ ਅਕਸ ਮੇਰੇ ਅੰਦਰ ਸਮਾਏ ਹੋਏ ਨੇ। ਸੋ ਜਿਹੜਾ ਮੇਰਾ ਫਿਊਚਰ ਏਮ ਹੈ, ਉਹ ਹਾਲੇ ਤਾਂ ਮੈਂ ਜੋ ਬਚਪਨ ਤੋਂ ਮੈਂ ਆਪਣੇ ਪਾਪਾ ਨੂੰ ਕਿਹਾ ਸੀਗਾ ਕਿ ਮੈਂ ਇੱਕ ਦਿਨ ਪ੍ਰਾਈਮ ਮਿਨਿਸਟਰ ਆਫ ਇੰਡੀਆ ਜਾਂ ਪ੍ਰੈਜ਼ੀਡੈਂਟ ਆਫ ਇੰਡੀਆ ਬਣਾਂਗੀ, ਸੋ ਮੇਰਾ ਹਜੇ ਤੱਕ ਸਫ਼ਰ I think ਉਹਨਾਂ ਰਾਹਾਂ 'ਤੇ ਚੱਲ ਪਾਵਾਂ ਅੱਗੇ ਫਿਊਚਰ ਵਿੱਚ, ਉਸ ਵੱਲ ਜਾਂਦੇ ਹੋਏ ਕਦਮਾਂ ਨੂੰ ਮੈਂ ਅੱਗੇ ਵਧਾ ਰਹੀ ਹਾਂ, ਕੋਸ਼ਿਸ਼ ਵੀ ਕਰ ਰਹੀ ਹਾਂ ਪੜ੍ਹਾਈ ਦੇ ਖੇਤਰ ਵਿੱਚ ਅੱਗੇ ਜਾ ਸਕਾਂ, ਹੋਰ ਕਰੀਕੁਲਮ ਐਕਟੀਵਿਟੀਜ਼ ਵਿੱਚ ਅੱਗੇ ਜਾ ਸਕਾਂ। ਸੋ ਇਹ ਮੇਰੀ ਕੋਸ਼ਿਸ਼ ਹੈ।
ਸੁਪਨੇ ਬਹੁਤ ਵੱਡੇ ਨੇ, ਪਰਿਵਾਰ ਦਾ ਸਹਿਯੋਗ ਕਿਹੋ ਜਿਹਾ ਹੈ?
ਪਰਿਵਾਰ ਦਾ ਸਹਿਯੋਗ ਸਰ ਬਹੁਤ ਜ਼ਿਆਦਾ ਹੈਗਾ। ਮੈਂ ਕਦੇ ਵੀ ਦੇਣ ਨਹੀਂ ਦੇ ਸਕਦੀ ਗੀ ਆਪਣੇ ਪਰਿਵਾਰ ਦਾ, ਕਿਉਂਕਿ ਪਰਿਵਾਰ ਤੋਂ ਬਿਨਾਂ ਕੋਈ ਵੀ ਬੱਚਾ ਅੱਗੇ ਨਹੀਂ ਵੱਧ ਸਕਦਾ। ਅਤੇ ਦੂਸਰਾ ਸਹਿਯੋਗ ਮੈਨੂੰ ਜਿਹੜਾ ਮੇਰੇ ਕਾਲਜ ਤੋਂ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਸਪੈਸ਼ਲੀ ਪੂਰੇ ਸਟਾਫ ਤੋਂ, ਖਾਸ ਕਰਕੇ ਪ੍ਰਿੰਸੀਪਲ ਮੈਮ ਤੋਂ। Then ਉਹਨਾਂ ਨੇ ਮੈਨੂੰ ਕਦੇ ਵੀ ਇਹ ਚੀਜ਼ ਨਹੀਂ ਕਹੀ ਗੀ ਕਿ ਮੈਂ ਜੇਕਰ ਕੋਈ ਕੰਮ ਕਰਨ ਲੱਗੀ ਹਾਂ ਤਾਂ ਉਹਨੂੰ ਨਾ ਕਰਾਂ। ਮੈਨੂੰ ਹਮੇਸ਼ਾ ਘਰੋਂ ਇਹੀ ਗੱਲ ਸੁਣਨ ਨੂੰ ਮਿਲੀ, Take the risk and gain the profit, ਕਿ ਤੁਸੀਂ ਰਿਸਕ ਲਓ, ਜੇਕਰ ਪ੍ਰੋਫਿਟ ਨਹੀਂ ਵੀ ਹੋ ਰਿਹਾ, ਲੋਸ ਹੋ ਰਿਹਾ, ਤਾਂ ਉਸ ਲਈ ਅਸੀਂ ਜ਼ਿੰਮੇਵਾਰ ਹਾਂ, ਤੁਸੀਂ ਬਸ ਕੰਮ ਕਰੋ ਆਪਣਾ। ਮੈਨੂੰ ਕਦੇ ਵੀ ਸ਼ੁਰੂ ਤੋਂ ਇਹ ਚੀਜ਼ ਨਹੀਂ ਕਦੇ ਵੀ ਸੁਣਨ ਨੂੰ ਮਿਲੀ ਕਿ ਤੁਸੀਂ ਆਹ ਕੰਮ ਨਾ ਕਰੋ, ਕਿਸ ਤਰ੍ਹਾਂ ਹੋ ਜਾਊਗਾ। ਕਦੇ ਵੀ ਕੋਈ ਨੈਗੇਟਿਵ ਚੀਜ਼ ਨਹੀਂ ਹੁਣ ਤੱਕ ਸੁਣਨ ਨੂੰ ਮਿਲੀ। ਹਮੇਸ਼ਾ ਮੈਨੂੰ ਪੋਜ਼ੀਟਿਵ ਵੇ ਨਾਲ ਗਾਈਡ ਕੀਤਾ ਗਿਆ, ਹਮੇਸ਼ਾ ਪੋਜ਼ੀਟਿਵ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਗੁਰਸ਼ਰਨ ਹੈ ਜੋ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ, ਪਰ ਬਠਿੰਡਾ ਵਿਖੇ ਐਸਐਸਡੀ ਗਰਲ ਕਾਲਜ ਦੇ ਵਿੱਚ ਸਟੱਡੀ ਕਰ ਰਹੀ ਹੈ। ਪ੍ਰਿੰਸੀਪਲ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਇਸ ਪ੍ਰਾਪਤੀ ਨੂੰ?
ਸਰ, ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗੀ ਕਿ ਇਹ ਲੜਕੀ ਜਿਹੜੀ ਹੈ, ਪੰਜਾਬ ਦੇ ਬਾਕੀ ਸਾਰੇ ਕਾਲਜਿਸ ਨੂੰ ਛਾਣਬੀਨ ਕਰਨ ਤੋਂ ਬਾਅਦ ਇਹਨੇ ਸਾਡੇ ਕਾਲਜ 'ਚ ਐਡਮਿਸ਼ਨ ਲਿੱਤੀ ਹੈ, ਉਹ ਸਾਡੇ ਲਈ ਬਹੁਤ ਅੱਛੀ ਗੱਲ ਹੈ। ਦੂਸਰੀ ਚੀਜ਼, ਮੈਂ ਧੰਨਵਾਦ ਕਰਨਾ ਚਾਹਾਂਗੀ ਇਹਨਾਂ ਦੇ ਪੇਰੈਂਟਸ ਨੂੰ ਕਿ ਇਹਨਾਂ ਨੇ ਸਾਡਾ ਕਾਲਜ ਚੁਣਿਆ ਇਹਦੇ ਵਾਸਤੇ। ਪਰ ਜੋ ਅਸੀਂ ਇਸ ਲੜਕੀ ਦੇ ਵਿੱਚ ਦੇਖਿਆ, ਮੈਨੂੰ ਲੱਗਦਾ ਮੈਂ ਇੱਥੇ ਬਹੁਤ ਸਾਲਾਂ ਤੋਂ ਹੈ, ਬਹੁਤ ਘੱਟ ਬੱਚਿਆਂ ਦੇ ਵਿੱਚ ਉਹ ਪ੍ਰਤਿਭਾ ਹੁੰਦੀ ਹੈ ਜੋ ਇਸ ਬੱਚੀ ਦੇ ਵਿੱਚ ਹੈ। ਬਹੁਤ ਹੀ ਮਿਹਨਤੀ, ਇਹ ਸਾਡੇ ਹੋਸਟਲ 'ਚ ਲੜਕੀ ਰਹਿ ਰਹੀ ਹੈ ਪਿਛਲੇ 2 ਸਾਲ ਤੋਂ, ਬਹੁਤ ਹੀ ਮਿਹਨਤੀ ਹੈ, ਡਿਟਰਮੀਨੇਸ਼ਨ ਵਾਲੀ ਹੈ ਲੜਕੀ, ਜੋ ਇਹ ਸੋਚਦੀ ਹੈ ਉਹ ਕਰਕੇ ਦਿਖਾਉਂਦੀ ਹੈ।
ਠੀਕ ਹੈ ਜੀ। ਜਦੋਂ ਤੁਹਾਨੂੰ ਦੱਸਿਆ ਵੀ ਇਹ ਤੁਹਾਡੀ ਇਹ ਬੱਚੀ ਨੇ ਪ੍ਰਾਪਤੀ ਇਹ ਲੈ ਕੇ ਆਂਦੀ ਹੈ, ਕਿੱਦਾਂ ਦਾ ਮਹਿਸੂਸ ਕੀਤਾ? ਸ਼ਾਇਦ ਤੁਹਾਡੇ ਕਾਲਜ ਦੇ ਵਿੱਚ ਇੱਕ ਇੱਕ ਬੱਚਾ ਹੋਏਗਾ ਜਿਹਨੇ ਆਪਣਾ ਨਾਮ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਕਰਵਾਇਆ।
ਸਰ, ਇਹ ਸਾਡੀ ਪਹਿਲੀ ਲੜਕੀ ਹੈ ਜਿਸ ਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਅਤੇ ਅਸੀਂ ਬਹੁਤ ਹੀ ਖੁਸ਼ ਹਾਂ। ਸਾਨੂੰ ਲੱਗਦਾ ਵੀ ਇਹ ਲੜਕੀ ਬਾਕੀਆਂ ਲਈ ਵੀ ਮੋਟੀਵੇਸ਼ਨ ਹੈ, ਕਿਉਂਕਿ ਬਾਕੀ ਬੱਚਿਆਂ ਨੂੰ ਵੀ ਲੱਗਦਾ, ਲੜਕੀਆਂ ਨੂੰ ਸਪੈਸ਼ਲੀ, ਵੀ ਅਸੀਂ ਵੀ ਕੁਝ ਕਰ ਸਕਦੇ ਹਾਂ।
ਤੁਹਾਡਾ ਬਹੁਤ ਵੱਡਾ ਯੋਗਦਾਨ ਮੰਨਦੇ ਆ ਇਸ ਪ੍ਰਾਪਤੀ ਪਿੱਛੇ, ਕਿਵੇਂ ਦੇਖਦੇ ਹੋ?
ਸਰ, ਯੋਗਦਾਨ ਤਾਂ ਦੇਖੋ ਜੀ, ਬੱਚਾ ਜਦੋਂ ਆਉਂਦਾ ਸਭ ਤੋਂ ਪਹਿਲਾਂ ਇਹਨੇ ਸ਼ੇਅਰ ਮੇਰੇ ਨਾਲ ਕੀਤੀ ਹੈ ਖੁਸ਼ੀ। ਮੇਰੇ ਲਈ ਤਾਂ ਇਹੀ ਲੱਗਦਾ ਵੀ ਇਹ ਤਾਂ ਸਾਡੇ ਲਈ ਬਹੁਤ ਵੱਡੀ ਉਹ ਹੈ। ਅਦਰਵਾਈਜ਼ ਕੀ ਹੈ, ਬੱਚੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈ ਵੀ ਬੱਚੇ ਠੀਕ ਹੈ, ਇਸ ਸਾਈਡ ਵੱਲ ਤਾਂ ਸੋਚ ਹੀ ਨਹੀਂ ਸਕਦੇ ਵੀ ਅਸੀਂ ਇਹ ਵੀ ਕੁਝ ਕਰ ਸਕਦੇ ਹਾਂ।
ਭਵਿੱਖ ਦੇ ਸੁਪਨੇ ਬਹੁਤ ਵੱਡੇ ਨੇ ਗੁਰਸ਼ਰਨ ਦੇ, ਕਿਹੋ ਜਿਹਾ ਸਾਥ ਰਹੂਗਾ ਖਾਸ ਕਰ ਇੱਕ ਪ੍ਰਿੰਸੀਪਲ ਦੇ ਤੌਰ ਦੇ ਉੱਤੇ?
ਸਰ, ਮੈਂ as a principal we, as a person ਵੀ ਮੈਂ ਇਹ ਲੜਕੀ ਨਾਲ ਬਹੁਤ ਅਟੈਚਡ ਹੈ। ਕਾਰਨ ਕੀ ਹੈ, ਮੈਨੂੰ ਲੱਗਦਾ ਵੀ ਇਹ ਲੜਕੀ ਇਹ UPSC ਦੀ ਤਿਆਰੀ ਕਰ ਰਹੀ ਹੈ ਤਾਂ ਮੈਨੂੰ ਪਤਾ ਇਹ ਕਰ ਵੀ ਜਾਏਗੀ। ਮੈਂ ਇਹਨੂੰ ਥੋੜ੍ਹੇ ਦਿਨਾਂ ਬਾਅਦ ਜਦੋਂ ਮਿਲਦੀ ਹਾਂ, ਮੈਨੂੰ ਹਮੇਸ਼ਾ ਇੱਕ ਗੱਲ ਕਹਿੰਦੀ ਹਾਂ ਵੀ ਬੇਟਾ, ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਕੋਈ ਲਾਇਬ੍ਰੇਰੀ ਦੀ, ਕੋਈ ਬੁੱਕਸ ਦੀ, ਮੈਂ ਕਹਿੰਦਾ I am always there for you, ਕਿਉਂਕਿ ਮੈਨੂੰ ਇਹਦੇ 'ਚ ਉਹ ਚੀਜ਼ ਦਿਖਦੀ ਹੈ ਜੋ ਆਪਾਂ ਸੋਚ ਸਕਦੇ ਹਾਂ ਇੱਕ ਕਾਮਯਾਬ ਬੱਚੇ ਦੇ ਵਿੱਚ ਹੋ ਸਕਦੀ ਹੈ।
ਪ੍ਰਿੰਸੀਪਲ ਸਾਹਿਬ ਨੇ ਤਾਰੀਫਾਂ ਕਰਦੇ ਨਹੀਂ ਥੱਕਦੇ ਹੈਗੇ, ਕਿਉਂਕਿ ਵਿਦਿਆਰਥੀ ਜਦੋਂ ਕੋਈ ਪ੍ਰਾਪਤੀ ਲੈ ਕੇ ਘਰ ਆਉਂਦਾ ਨਾ, ਤਾਂ ਖੁਸ਼ੀ ਸਭ ਤੋਂ ਪਹਿਲਾਂ ਅਧਿਆਪਕ ਨੂੰ ਹੁੰਦੀ ਹੈ ਜਿਨ੍ਹਾਂ ਨੇ ਮਿਹਨਤ ਕੀਤੀ ਹੁੰਦੀ ਹੈ। ਸੋ ਸਲਾਮ ਹੈ ਟੀਚਰਸ ਨੂੰ ਵੀ, ਉਹਨਾਂ ਦਾ ਸਟੂਡੈਂਟ ਇੱਕ ਸਫਲ ਹੋਇਆ। ਪਰਿਵਾਰਕ ਮੈਂਬਰ ਮੌਜੂਦ ਹੈ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ ਗੁਰਸ਼ਰਨ ਦੀ ਇਸ ਪ੍ਰਾਪਤੀ ਨੂੰ?
ਅਸੀਂ ਬਹੁਤ ਖੁਸ਼ ਹਾਂ ਜੀ ਆਪਣੀ ਗੁਰਸ਼ਰਨ ਤੋਂ। ਮੈਨੂੰ ਪਹਿਲੇ ਲੈਵਲ 'ਤੇ ਇਹ ਖੁਸ਼ੀ ਹੈ ਕਿ ਜਿਹੜੀ ਇਹ ਗੁਰਸਿੱਖੀ ਬਾਣੀ ਦੇ ਨਾਲ ਜੁੜੀ ਹੋਈ ਹੈ। ਦੂਸਰਾ ਲੈਵਲ ਇਹ ਹੈ ਕਿ ਮੇਰੀ ਜਿੰਨੀ ਵੀ ਜ਼ਿੰਦਗੀ ਰਹੀ, ਮੈਂ ਇਸ ਦਾ ਸਾਥ ਦੇਵਾਂਗੀ।
ਠੀਕ ਹੈ।
ਅਤੇ ਬਾਕੀ ਇਹਦਾ ਜਿਵੇਂ UPS ਦਾ ਚੱਲ ਰਿਹਾ ਹੈਗਾ, ਮੈਂ ਉਸ ਦੇ ਵਿੱਚ ਜਿੱਥੋਂ ਤੱਕ ਵੀ ਇਸ ਬੇਟੀ ਦਾ ਕੋਰਸ ਹੋਵੇਗਾ, ਅਸੀਂ ਇਸ ਦਾ ਸਾਥ ਦੇਵਾਂਗੇ। ਮੈਂ ਤਾਂ ਵੀ ਸਾਰੇ ਮਾਪਿਆਂ ਨੂੰ ਇਹੋ ਕਹਿੰਦੀ ਹਾਂ ਕਿ ਵੇਖੋ, ਅੱਜ ਕੱਲ੍ਹ ਹਰ ਬੱਚਾ ਮੋਬਾਇਲ 'ਤੇ ਰਹਿੰਦਾ ਹੈ ਨਾ, ਕਿ ਇਹਨਾਂ ਮੋਬਾਇਲਾਂ ਨੂੰ ਛੱਡ ਕੇ ਆਪਾਂ ਨੂੰ ਬੱਚਿਆਂ ਦੀ ਪੜ੍ਹਾਈ ਵੱਲ ਵੱਧ ਜ਼ੋਰ ਦੇਣਾ ਚਾਹੀਦਾ। ਚਲੋ ਜਿਵੇਂ ਕਿ ਇਹ ਫਿਰੋਜ਼ਪੁਰ ਤੋਂ ਸਾਡਾ ਨਹੀਂ ਉੱਧਰ ਕੋਈ ਟੀਚਰ ਵਗੈਰਾ ਸੀ, UPS ਦਾ ਨਹੀਂ ਸਾਨੂੰ ਕੋਈ ਕਾਲਜ ਵਗੈਰਾ ਮਿਲਿਆ ਸੀ, ਅਸੀਂ ਇੱਥੋਂ ਬਠਿੰਡਾ ਲੱਭਿਆ, ਚਲੋ ਇੱਥੇ ਅਸੀਂ ਐਡਮਿਸ਼ਨ ਕਰਵਾਈ ਹੈ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਇਸ ਇਲਾਕੇ ਦੇ ਵਿੱਚ ਪੜ੍ਹਾਈ ਵੀ ਹੈ, ਠੀਕ ਆ। ਸਾਡਾ ਬੱਚਾ ਇੱਥੋਂ ਪੜ੍ਹ ਕੇ UPS ਕਰਕੇ DC ਦਾ ਪ੍ਰਾਪਤ ਕਰਕੇ ਜਾਵੇ ਅਤੇ ਸਾਨੂੰ ਇਸ ਬਠਿੰਡੇ ਇਲਾਕੇ ਦਾ ਵੀ ਨਾਂ ਰੌਸ਼ਨ ਹੋਵੇ ਅਤੇ ਫਿਰੋਜ਼ਪੁਰ ਪਿੰਡ ਬੰਡਾਲੇ ਦਾ ਵੀ ਨਾਂ ਰੌਸ਼ਨ ਹੋਵੇ।
ਅਤੇ ਬਸ ਸਾਡੇ ਮਨ ਦੇ ਇਹੋ ਖੁਆਬ ਨੇ ਵੀ ਜੋ ਇਹਨਾਂ ਦੇ ਡੈਡੀ ਦੇ ਖਾਬ ਅਧੂਰੇ ਰਹਿ ਗਏ ਆ, ਇਹ ਮੇਰੀ ਧੀ ਪੂਰੇ ਕਰੇਗੀ ਅਤੇ ਕਰਦੀ ਰਹੇਗੀ। ਅਸੀਂ ਇਹਦਾ ਸਾਥ ਜ਼ਰੂਰ ਦੇਵਾਂਗੇ।
ਬੱਚੀ ਨੇ ਸਮਰਪਿਤ ਉਹ ਕਿਤਾਬ ਵੀ ਆਪਦੇ ਮਾਪਿਆਂ ਨੂੰ ਕੀਤੀ ਹੈ, ਆਪਣੇ ਪਿਤਾ ਨੂੰ ਕੀਤਾ, ਕਿਉਂਕਿ ਉਹ ਗੁਣਗੁਣਾਉਂਦੇ ਸੀ, ਇਹ ਲਿਖਦਾ ਸੀਗਾ। ਠੀਕ ਹੈ, ਪਰਿਵਾਰ 'ਚ ਪਹਿਲਾਂ ਵੀ ਕੋਈ ਹੈ ਜਿਸ ਨੂੰ ਲਿਖਣ ਦਾ ਸ਼ੌਂਕ ਹੋਵੇ?
ਨਹੀਂ ਜੀ, ਸਾਡਾ ਪਰਿਵਾਰ ਸਾਰਾ ਅਨਪੜ੍ਹ ਸੀਗਾ।
ਅੱਛਾ।
ਅਸੀਂ ਤਿੰਨ ਭੈਣ ਭਰਾ ਸੀ, ਪੰਜ ਪੰਜ ਦਸ ਸੱਤ ਸੱਤ ਹੀ ਪੜ੍ਹੇ ਸੀਗੇ।
ਅੱਛਾ।
ਅਤੇ ਘਰ ਦੇ ਵਿੱਚ ਜਾਣੀ ਕਿ ਅਨਪੜ੍ਹ ਸੀ। ਜਿਹੜੀ ਸਾਡੀ ਮਾਤਾ ਜੀ ਸੀ, ਮੰਮੀ ਮੇਰੇ, ਉਹ ਵੀ ਬਿਲਕੁਲ ਅਨਪੜ੍ਹ, ਪਰ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੁੰਦੀ ਸੀ, ਜਦੋਂ ਅਸੀਂ ਸਕੂਲੋਂ ਪੜ੍ਹ ਕੇ ਆਉਂਦੇ ਸੀ ਨਾ, ਉਹ ਹੁਣ ਬੱਚਿਆਂ ਨੂੰ ਵੀ ਕਹਿੰਦੇ, ਸਾਨੂੰ ਵੀ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਸਕੂਲ ਦਾ ਕੰਮ ਕਰੋ, ਤੁਸੀਂ ਸਕੂਲ ਦਾ ਕੰਮ ਕਰੋ।
ਠੀਕ ਹੈ।
ਛੁੱਟੀ ਨਹੀਂ ਸੀ ਮਾਰਨ ਦਿੰਦੇ ਕਿ ਸਕੂਲ ਜਾਓ।
ਠੀਕ ਹੈ।
ਬਸ ਸਾਨੂੰ ਸਾਡੇ ਮਾਂ ਪਿਓ ਦੇ ਇਹ ਸਪੋਰਟ ਰਹੀ ਹੈ ਅਤੇ ਅਸੀਂ ਹੁਣ ਇਹੋ ਹੀ ਸਪੋਰਟ ਕਹਿੰਦੇ ਹਾਂ ਕਿ ਅਸੀਂ ਇਹਨਾਂ ਬੱਚਿਆਂ ਦੀ ਕਰੀਏ ਕਿ ਇਹ ਬੱਚੇ ਆਪਦੇ ਕਿਸੇ ਕਦਮ 'ਤੇ ਪਹੁੰਚ ਜਾਣ। ਠੀਕ ਹੈ, ਕੋਈ ਵੀ ਕੋਈ ਬੱਚੇ ਦੀ ਮੰਜ਼ਿਲ ਹੁੰਦੀ ਹੈ ਇੱਕ, ਵੇਖੋ ਹੈ ਨਾ, ਅਤੇ ਜੇ ਪੇਰੈਂਟਸ ਸਾਥ ਦੇਣਗੇ ਤਾਂ ਬੱਚਾ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ।
ਬਿਲਕੁਲ ਬਿਲਕੁਲ। ਬਹੁਤ ਵੱਡੀ ਗੱਲ ਕੀ ਹੈ, ਕਹਿੰਦੇ ਮਾਪੇ ਸਾਥ ਦੇਣ ਤਾਂ ਬੱਚੇ ਜਿਹੜੇ ਹੈਗੇ ਆ ਮੰਜ਼ਿਲ ਪ੍ਰਾਪਤ ਕਰ ਲੈਂਦੇ ਆ। ਕਿਵੇਂ ਦੇਖਦੇ ਹੋ ਪਹਿਲਾਂ ਬੱਚੀ ਦੇ ਇਸ ਪ੍ਰਾਪਤੀ ਨੂੰ?
ਬਹੁਤ ਖੁਸ਼ੀ ਹੈ ਜੀ ਸਾਨੂੰ। ਬਹੁਤ ਮਿਹਨਤੀ ਬੱਚੀ ਹੈ ਅਤੇ ਸਾਡੇ ਵੱਲੋਂ ਫੁੱਲ ਸਪੋਰਟ ਇਹਨੂੰ ਜੀ, ਜਿੱਥੋਂ ਤੱਕ ਹੁੰਦਾ, ਜਦੋਂ ਵੀ ਇਹ ਸਾਨੂੰ ਆਵਾਜ਼ ਮਾਰਦੀ ਅਸੀਂ ਖੜ੍ਹੇ ਹੁੰਦੇ ਹਾਂ। ਸਭ ਤੋਂ ਜ਼ਿਆਦਾ ਸਪੋਰਟ ਪ੍ਰਿੰਸੀਪਲ ਸਾਹਿਬ ਦੀ ਹੈ।
ਠੀਕ ਹੈ।
ਅਤੇ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ ਤੱਕ ਜਿੰਨੇ ਵੀ ਕਾਲਜ ਇਹਦੇ ਵਾਸਤੇ ਵੇਖੇ, ਸਾਡੇ ਮਨ ਨੂੰ ਸੰਤੁਸ਼ਟੀ ਨਹੀਂ ਹੋਈ।
ਠੀਕ ਹੈ।
ਈਵਨ ਕਿ ਅਸੀਂ ਇਹਦੀ ਐਡਮਿਸ਼ਨ ਵੀ ਜਲੰਧਰ ਕਰਾਤੀ ਸੀ, ਪਰ ਜਦੋਂ ਅਸੀਂ ਛੱਡਣ ਗਏ ਸਾਡੇ ਮਨ ਨੂੰ ਸੰਤੁਸ਼ਟੀ ਨਹੀਂ ਹੋਈ ਇਹਦੇ।
ਅੱਛਾ।
ਫਿਰ ਕਹਿੰਦੇ ਵੀ ਇੱਥੇ ਨਹੀਂ, ਦੁਬਾਰਾ ਇੱਥੇ ਆਣ ਕੇ ਐਡਮਿਸ਼ਨ ਕਰਾਈ। ਜਦੋਂ ਇਹ ਵੇਖਿਆ ਕਾਲਜ, ਸਾਨੂੰ ਸਟਾਫ ਬਹੁਤ ਵਧੀਆ ਲੱਗਾ।
ਅੱਛਾ।
ਉਸ ਸਟਾਫ ਦੀ ਮਿਹਨਤ ਦਾ ਨਤੀਜਾ ਵੀ ਬੱਚੀ ਇੱਥੋਂ ਤੱਕ ਪਹੁੰਚੀ। ਅੱਗੋਂ ਵੀ ਆਸ ਕਰਦੇ ਹਾਂ, UPS ਦੀ ਤਿਆਰੀ ਕਰ ਰਹੀ ਹੈ ਅਤੇ ਸੁਪਨੇ ਬਹੁਤ ਵੱਡੇ ਨੇ ਧੀ ਦੇ ਅਤੇ ਪਰਮਾਤਮਾ ਪੂਰੇ ਕਰੇਗਾ, ਕਿਉਂਕਿ ਪ੍ਰਿੰਸੀਪਲ ਸਾਹਿਬ, ਸਟਾਫ ਸਾਰਾ ਨਾਲ ਹੈ। ਜਿੰਨੇ ਜੋਗੇ ਅਸੀਂ ਵੀ ਸਪੋਰਟ ਕਰਾਂਗੇ।
ਸੋ ਹਰ ਇੱਕ ਬੰਦਾ ਗੁਰਸ਼ਰਨ ਦੀ ਇਸ ਪ੍ਰਾਪਤੀ ਤੋਂ ਜਿੱਥੇ ਖੁਸ਼ ਨਜ਼ਰ ਆ ਰਿਹਾ, ਉੱਥੇ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਸਹਾਇਤਾ ਦੀ ਗੱਲ ਕੀਤੀ ਜਾ ਰਹੀ ਹੈ। ਗੁਰਸ਼ਰਨ, ਕਿਵੇਂ ਦੇਖਦੇ ਹੋ, ਹਰ ਵਿਅਕਤੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ?
ਜੀ ਸਰ, ਆਸ ਹੈ, ਮੈਂ ਆਪਣੇ ਆਪ ਤੋਂ ਵੀ ਇਹ ਆਸ ਕਰਦੀ ਹਾਂ ਕਿ ਇਹਨਾਂ ਸਭ ਦੀਆਂ ਆਸਾਂ 'ਤੇ, ਪ੍ਰਿੰਸੀਪਲ ਮੈਮ ਦੀਆਂ, ਪੂਰੇ ਸਟਾਫ ਦੀਆਂ, ਜਿੰਨੇ ਲੋਕ ਮੇਰੇ ਨਾਲ ਹੁਣ ਤੱਕ ਜੁੜੇ ਹੈ, ਜਿੰਨੀਆਂ ਵੀ ਕਿਸੇ ਦੀਆਂ ਸਭ ਦੀਆਂ ਮੇਰੇ ਤੋਂ ਆਸਾਂ ਹੈ, ਉਹਨਾਂ 'ਤੇ ਖਰੀ ਉਤਰ ਸਕਾਂ, ਕੀਤੇ ਹੋਏ ਬੋਲਾਂ ਨੂੰ ਪੁਗਾ ਸਕਾਂ ਅਤੇ ਆਪਣੀ ਮੰਜ਼ਿਲ ਦੇ ਰਾਹ ਵਿੱਚ ਜੋ ਵੀ ਰੋੜੇ ਆਉਂਦੇ ਆ ਉਹਨਾਂ ਨੂੰ ਅਣਦੇਖਿਆ ਕਰਕੇ ਬਿਨਾਂ ਕਿਸੇ ਨੈਗੇਟਿਵਿਟੀ ਤੋਂ ਅੱਗੇ ਵੱਧ ਸਕਾਂ।
ਸੋ ਇਹ ਗੁਰਸ਼ਰਨ ਹੈ, ਪ੍ਰਾਪਤੀ ਬਹੁਤ ਵੱਡੀ ਹੈ, ਕਿਉਂਕਿ ਛੋਟਾ ਜਿਹਾ ਕਦਮ ਚੱਕਣ ਲਈ ਨਾ ਪਿੱਛੇ ਮਿਹਨਤ ਬਹੁਤ ਕਰਨੀ ਪੈਂਦੀ ਹੈ। ਮਿਹਨਤ ਬਹੁਤ ਕੀਤੀ ਹੈ ਇਸ ਬੱਚੀ ਨੇ, ਆਪਣਾ ਨਾਮ ਦਰਜ ਕਰਾਇਆ ਤੇ ਹਰ ਇੱਕ ਦਾ ਯੋਗਦਾਨ ਹੈ ਜੋ ਥੋੜ੍ਹਾ ਥੋੜ੍ਹਾ ਭਾਵੇਂ ਬਹੁਤਾ ਹੈ, ਹਰ ਇੱਕ ਦਾ ਉਸਨੇ ਨਾਮ ਲਿਆ ਵੀ ਇਹਨਾਂ ਨੇ ਮੈਨੂੰ ਸਹਿਯੋਗ ਬਹੁਤ ਦਿੱਤਾ ਹੈ। ਸੋ ਕਿਤੇ ਨਾ ਕਿਤੇ ਇਸ ਬੱਚੀ ਦੀ ਪ੍ਰਾਪਤੀ ਦੀ ਚਰਚਾ ਹਰ ਪਾਸੇ ਹੈ ਤੇ ਹਰ ਇੱਕ ਬੱਚੀ ਨੂੰ ਇਸ ਬੱਚੀ ਤੋਂ ਸੇਧ ਲੈਣ ਦੀ ਲੋੜ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।